ਵੀਰੇ ਅੱਜ ਆਪਾਂ YouTube ਤੇ live ਹੋਏ ਆ ਬਹੁਤ ਦਿਨਾਂ ਬਾਅਦ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਬਾਈ, ਜਿਹੜੇ ਜਿਹੜੇ ਭਰਾ ਜੁੜਨਗੇ ਉਹ ਮੈਨੂੰ ਦੱਸੀ ਚੱਲਿਓ ਵੀ ਆਵਾਜ਼ ਸਹੀ ਆਉਂਦੀ ਹੈ ਬਾਈ। ਤੇ live ਹੋਣ ਦਾ ਅੱਜ ਆਪਣਾ ਮੇਨ ਕਾਰਨ ਬਾਈ ਇਹੀ ਆ ਵੀ ਜਿਹੜੇ ਭਰਾ ਆਪਦੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਆ, ਉਹ ਆਪਦੀ ਲਾਈਫ ਦੇ ਵਿੱਚ ਬਾਈ ਘੰਟਾ ਡੇਢ ਘੰਟਾ ਟਾਈਮ ਆਪਦੇ ਸਰੀਰ ਵਾਸਤੇ ਕੱਢਿਆ ਕਰੋ। ਅੱਜ ਆਪਾਂ ਤੁਹਾਡੇ ਸਾਹਮਣੇ ਜਿੰਨੀ ਕੁ ਮੈਥੋਂ ਹੋਈ ਮੇਹਨਤ ਕਰਾਂਗੇ ਆਪਾਂ, ਕਿਉਂਕਿ ਪਹਿਲਾਂ ਦੋ ਢਾਈ ਘੰਟੇ ਜਿੰਮ ਦੇ ਵਿੱਚ ਲਾ ਕੇ ਆਏ ਆ, ਚਾਰ ਪੰਜ ਕਿਲੋਮੀਟਰ ਅੱਜ ਪਹਿਲਾਂ ਤੁਰੇ ਆ, ਕੰਮ ਸੀ ਪਿੰਡ 'ਚ ਵੋਟਾਂ ਦੇ ਸੰਬੰਧ 'ਚ। ਤੇ ਜੋਜੋ ਆ ਗਿਆ, ਕੀ ਹਾਲ ਆ ਜੀ ਯਾਰ ਵੀਰ। ਤੇ ਬਾਕੀ ਬਾਈ ਜਿਹੜੇ ਜਿਹੜੇ ਭਰਾ ਲਾਈਵ ਦੇ ਨਾਲ ਜੁੜਨਗੇ ਉਹ ਕੱਟਿਓ ਨਾ, ਵਿੱਚ ਐਡ ਰਹੋ। ਤੇ ਲਗਭਗ ਲਗਭਗ ਦੋ ਢਾਈ ਘੰਟੇ ਜਿੰਮ ਦੀ ਮੇਹਨਤ ਹੋ ਜਾਂਦੀ ਹੈ, ਥੱਕ ਜਾਂਦਾ ਬੰਦਾ ਹਨਾ। ਤੇ ਇਹ ਹੁਣ ਆਪਾਂ ਬਈ ਸੋਚਿਆ ਸੀ ਮੇਰੇ 'ਚ ਜਿੰਨੀ ਕੁ ਜਾਨ ਬਾਕੀ ਆ ਮੈਂ ਡੰਡ ਲਾਵਾਂ, ਘਰੇ ਮੇਹਨਤ ਲਾਵਾਂ, ਤਾਂ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਾਂ। ਤੋ ਸਾਰੇ ਭਰਾ ਬਈ ਜੁੜੇ ਰਹੋ ਲਾਈਵ ਦੇ ਨਾਲ, ਕੱਟਿਓ ਨਾ। ਧੰਨਵਾਦ ਜੀ। ਜਿੰਨੇ ਕੁ ਮੈਥੋਂ ਲੱਗੇ, ਕਿਉਂਕਿ ਥੱਕੇ ਬਹੁਤ ਪਏ ਆ, ਪਰ ਫਿਰ ਵੀ ਆਪਾਂ ਲਾਵਾਂਗੇ। ਚੰਗੀਆਂ ਚੀਜ਼ਾਂ ਬਈ ਸ਼ੇਅਰ ਕਰਦੇ ਕਰੋ ਬਾਈ ਬਣ ਕੇ, ਮਾੜੀਆਂ ਚੀਜ਼ਾਂ ਤਾਂ ਆਪਾਂ ਬਹੁਤ ਦੇਖਦੇ ਹਾਂ ਹਨਾ। ਕਿਉਂਕਿ ਜੇ ਉਹੀ ਗੱਲ ਆ ਜਾਂਦੀ ਕੋਈ ਗਲਤ ਵੀਡੀਓ, ਗਾਲ ਵਾਲੀ, ਨੰਗੇਜ ਪੁਣੇ ਵਾਲੀ ਵੀਡੀਓ ਹੁੰਦੀ, ਆਪਾਂ ਸਾਰੇ ਸ਼ੇਅਰ ਕਰਦੇ ਆਪਾਂ ਦੇਖਦੇ ਹਾਂ, ਪਰ ਜਿਹੜੀ ਚੰਗੀ ਵੀਡੀਓ, ਚੰਗੇ ਕੰਟੈਂਟ ਉਹਨੂੰ ਆਪਾਂ ਬਹੁਤ ਘੱਟ ਸ਼ੇਅਰ ਕਰਦੇ ਹਾਂ। ਸੋ ਸਾਰੇ ਭਰਾ ਬਈ ਲਾਈਵ ਦੇ ਨਾਲ ਜੁੜਿਓ, ਦੇਖਿਓ, ਠੀਕ ਹੈ। ਜਿਹੜੇ ਜਿਹੜੇ ਭਰਾ ਆਉਣਗੇ ਲਾਈਵ ਦੇ ਵਿੱਚ, ਚਲੋ ਆਪਾਂ ਕਰਦੇ ਹਾਂ ਸਟਾਰਟ। ਵਾਹਿਗੁਰੂ ਸੁੱਖ ਰੱਖੇ। ਤੋਂ ਪਹਿਲਾਂ ਆਪਾਂ ਦੋ ਸੈੱਟ ਲਾ ਚੁੱਕੇ ਹਾਂ ਬਈ, ਆਪਣਾ ਤੀਜਾ ਸੈੱਟ ਆ ਗਿਆ ਹੁਣ। ਕਿੰਨੇ ਲੱਗਦੇ ਆ, ਕੀ ਗੱਲਬਾਤ ਆ। ਵਾਹਿਗੁਰੂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਦਸ। ਢਾਈ ਘੰਟੇ ਜਿੰਮ ਦੀ ਮੇਹਨਤ, ਦੋ ਸੈੱਟ ਆਪਾਂ ਤੋਂ ਪਹਿਲਾਂ ਲਾ ਲਏ, ਸਤਾਰਾਂ ਡੰਡ ਆਪਣੇ ਹੁਣ ਹੋ ਗਏ ਆ, ਹੋਰ ਦੇਖਦੇ ਕਿੰਨੇ ਲੱਗਦੇ ਆ। ਲਓ ਜੀ, ਇਹ ਬਈ ਜਿੰਮ ਤੋਂ ਬਾਅਦ ਘਰੇ ਮੇਹਨਤ, ਲਗਭਗ ਲਗਭਗ ਦੋ ਢਾਈ ਘੰਟੇ ਜਿੰਮ 'ਚ, ਪੰਜ ਕਿਲੋਮੀਟਰ ਤੋਂ ਪਹਿਲਾਂ ਆਪਾਂ ਤੁਰੇ ਆ ਤੇ ਦੋ ਸੈੱਟ ਵਜੇ ਤੋਂ ਪਹਿਲਾਂ ਲਾ ਚੁੱਕੇ ਡੰਡਾਂ ਦੇ। ਇਹ ਸੀਗਾ ਆਪਣਾ ਥਰਡ ਸੈੱਟ, ਜਿਹਦੇ ਵਿੱਚ ਵੀਹ ਰੈਪੀਟੇਸ਼ਨਾਂ ਕੱਢੀਆਂ ਨੇ।
ਚੰਗਾ ਖਾਓ ਬਾਈ, ਸਰੀਰ ਤੇ ਮੇਹਨਤ ਕਰੋ, ਜ਼ੋਰ ਲਾਓ। ਜਿਹੜੇ ਭਰਾ ਲਾਈਵ ਦੇ ਨਾਲ ਜੁੜਨਗੇ ਕੱਟੇ ਹੋਣਾ ਬਾਈ। ਇੱਕ ਸੈੱਟ ਆਪਾਂ ਹੋਰ ਲਾਵਾਂਗੇ, ਕਿਉਂਕਿ ਡਾਈਟ ਕੈਲਰੀਆਂ ਬਹੁਤ ਘੱਟ ਲੈ ਰਹੇ ਹਾਂ ਆਪਾਂ, ਕਾਰਬੋ ਬਹੁਤ ਘੱਟ ਲੈ ਰਹੇ ਹਾਂ, ਤੇ ਫਿਰ ਵੀ ਆਪਾਂ ਇੰਨੀ ਮੇਹਨਤ ਲਾਈ ਜਾਂਦੇ ਹਾਂ। ਥਕਾਵਟ ਨੇੜੇ ਤੇੜੇ ਵੀ ਨਹੀਂ ਆਪਣੇ ਬਾਈ, ਦੇਖੋ ਤੁਸੀਂ। ਸਾਰੇ ਭਰਾਵਾਂ ਨੂੰ ਬੇਨਤੀ ਬਾਈ, ਮੇਹਨਤ ਲਾਇਆ ਕਰੋ ਦੱਬ ਕੇ, ਕਿਉਂਕਿ ਸਰੀਰ ਨੇ ਤੁਹਾਡੇ ਕੰਮ ਆਉਣਾ ਲਾਸਟ ਤੱਕ। ਜਿਹੜੇ ਭਰਾ ਜੁੜਨਗੇ ਉਹ ਕੱਟੇ ਹੋਣਾ ਬਈ ਲਾਈਵ। ਤੁਹਾਨੂੰ ਹੋਰ ਵੀ ਐਕਸਰਸਾਈਜ਼ ਦੱਸਾਂਗੇ। ਜਿਹੜੇ ਭਰਾਵਾਂ ਦਾ ਵੀ ਢਿੱਡ ਨਹੀਂ ਘਟਦਾ, ਜਿਹੜੇ ਭਰਾਵਾਂ ਦੀ ਫੈਟ ਆ ਉਹ ਨਹੀਂ ਘਟਦੀ, ਤੁਸੀਂ ਮੈਨੂੰ ਕਮੈਂਟ ਕਰਕੇ ਡਾਈਟ ਪੁੱਛ ਸਕਦੇ ਹੋ। ਕੋਈ ਪੈਸਾ ਨਹੀਂ, ਆਪਾਂ ਫ੍ਰੀ ਦੱਸਾਂਗੇ। ਐਵੇਂ ਕਿਸੇ ਕੋਲੋਂ ਲੁੱਟੇ ਨਾ ਜਾਓ, ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਲੈਂਦੇ ਡਾਈਟ ਦਾ। ਜਿੰਨਾ ਆਪਾਂ ਨੂੰ ਪਤਾ ਆਪਾਂ ਦੱਸਾਂਗੇ, ਠੀਕ ਹੈ। ਕਿਸੇ ਨੂੰ ਕੋਈ ਪ੍ਰੋਬਲਮ ਆਊਗਾ, ਬੰਦਾ ਘਰੇ ਮੇਹਨਤ ਲਾਉਣੀ ਚਾਹੁੰਦਾ, ਇਕੱਲਾ ਜਿੰਮ ਨਹੀਂ ਜਾ ਸਕਦਾ ਜਾਂ ਹੋਰ ਸਮਾਨ ਤੇ ਪੈਸੇ ਨਹੀਂ ਲਾ ਸਕਦਾ। ਜਿੰਨੀ ਮੈਨੂੰ ਨੌਲੇਜ ਆ ਆਪਾਂ ਤੁਹਾਨੂੰ ਦੱਸਾਂਗੇ। ਸਾਰੇ ਭਰਾ ਲਾਈਵ ਦੇ ਨਾਲ ਜੁੜੇ ਰਹੋ, ਪੇਜ ਨੂੰ ਕਰ ਲਿਓ ਸਬਸਕ੍ਰਾਈਬ ਬਾਈ। ਆਪਾਂ ਤੁਹਾਨੂੰ ਸਾਰਿਆਂ ਨੂੰ ਜਿੰਨਾ ਆਪਾਂ ਨੂੰ ਨੌਲੇਜ ਆਪਾਂ ਦੱਸਾਂਗੇ, ਘਰ ਦੀ ਡਾਈਟ ਦੱਸਾਂਗੇ, ਕੋਈ ਬਾਹਰਲੀ ਚੀਜ਼ ਨਹੀਂ, ਤਾਂ ਤੁਸੀਂ ਆਪਦੀ ਵਧੀਆ ਬੋਡੀ ਬਣਾ ਸਕਦੇ ਹੋ ਮੇਹਨਤ ਕਰਕੇ। ਚੈਨਲ ਕਰ ਲਓ ਸਬਸਕ੍ਰਾਈਬ ਤੇ ਬਾਕੀ ਦੱਸੋ ਬਈ ਕਿਵੇਂ ਲੱਗਿਆ ਕੰਮ। ਢਾਈ ਘੰਟੇ ਜਿੰਮ 'ਚ ਮੇਹਨਤ, ਉਦੋਂ ਪਹਿਲਾਂ ਪੰਜ ਕਿਲੋਮੀਟਰ ਆਪਾਂ ਅੱਜ ਤੁਰ ਕੇ ਆਏ ਸੀਗੇ। ਉਦੋਂ ਪਹਿਲਾਂ ਵੀਡੀਓ ਬਣਾਈ ਸਵੇਰੇ ਦੋ ਕਿਲੋਮੀਟਰ ਦੇ ਨੌ ਤੁਰ ਮੰਨ ਕੇ ਚਲੋ ਆਪਾਂ ਕੱਢਤਾ, ਤੇ ਲਗਭਗ ਲਗਭਗ ਦੋ ਸੈੱਟ ਤੋਂ ਪਹਿਲਾਂ ਮੈਂ ਲਾ ਚੁੱਕਿਆ ਸੀ। ਆਪਣਾ ਤੀਜਾ ਸੈੱਟ ਸੀ ਵੀਹ ਡੰਡਾਂ ਦਾ ਘਰੇ, ਠੀਕ ਹੈ ਜੀ। ਬਾਕੀ ਜੋ ਪਿਆਰ ਭਰਾ ਤੁਸੀਂ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ ਬਈ, ਇਸੇ ਤਰ੍ਹਾਂ ਰੱਖਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੀ ਲਾਈਵ ਹੋਇਆ ਕਰਾਂਗੇ ਹਰ ਰੋਜ਼। ਤੇ ਜਿਹੜੇ ਭਰਾ ਨੂੰ ਕੋਈ ਪ੍ਰੋਬਲਮ ਸਰੀਰ ਦੇ ਸੰਬੰਧ ਦੇ ਵਿੱਚ ਬਈ, weight ਘਟਾਉਣਾ, weight ਵਧਾਉਣਾ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਬਹੁਤ ਜਲਦੀ ਅਗਲੀ ਵੀਡੀਓ ਦੇ ਨਾਲ। ਇੱਕ ਵਾਰ ਆਪਾਂ ਤੁਹਾਨੂੰ ਆਪਣਾ ਸਰੀਰ ਦਿਖਾ ਦਿੰਦੇ ਹਾਂ ਜਿੰਨੀ ਆਪਾਂ ਮੇਹਨਤ ਕਰਦੇ ਹਾਂ ਬਾਬੇ ਦੀ ਕਿਰਪਾ ਨਾਲ। ਕੋਈ ਆਪਾਂ ਬਈ ਟੀਕੇ ਟੂਕੇ ਵਾਲੇ ਨਹੀਂ, ਸਿੱਧੀ ਜਿਹੀ ਗੱਲ ਆ, ਘਰ ਦੀ ਡਾਈਟ ਖਾਂਦੇ ਹਾਂ, ਪ੍ਰੋਟੀਨ ਜ਼ਰੂਰ ਲੈਂਦੇ ਹਾਂ ਬਾਹਰੋਂ। ਤੇ ਆਹ ਦੇਖ ਲਓ, ਤੇ ਤੁਹਾਡੇ ਭਰਾ ਦੀ ਮੇਹਨਤ ਆ ਬਈ ਆਪਦੇ ਕੰਮ ਦੇ ਨਾਲ ਨਾਲ। ਉਹ ਸਾਰੇ ਭਰਾ ਜਿਹੜੇ ਬਈ ਜੀ ਲਾਈਵ ਨਾਲ ਜੁੜੇ ਹੋ, ਮੈਨੂੰ ਪਤਾ ਬੰਦੇ ਅਜੇ ਘੱਟ ਜੁੜਦੇ ਆ, ਕਿਉਂਕਿ YouTube ਤੇ ਲਾਈਵ ਘੱਟ ਹੁੰਦੇ ਆ। ਤੇ ਬਾਕੀ ਬਈ ਕਮੈਂਟ ਕਰਕੇ ਸਪੋਰਟ ਕਰਿਆ ਕਰੋ ਲਾਜ਼ਮੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਮਿਲਦੇ ਆ।